ਤੇ ਵੀ ਆ, ਕੁਝ ਹੋ ਰਹੇ ਨੇ, ਕੁਝ ਪੈਂਡਿੰਗ ਨੇ। ਮੈਂ ਜੇ ਗੱਲ ਕਰਾਂ, ਜਦੋਂ ਅਸੀਂ ਕਿਹਾ ਸੀਗਾ ਕਿ ਅਸੀਂ ਸਾਰਿਆਂ ਨੂੰ ਵਾਢੇ ਦਾ ਬਿਜਲੀ ਛੇ ਸੌ ਯੂਨਿਟ ਮਾਫ ਕਰਾਂਗੇ, ਚਾਹੇ ਕੋਈ ਗਰੀਬ ਆ, ਅਮੀਰ ਆ, ਕੋਈ ਜਾਤੀ ਨਹੀਂ, ਕੋਈ ਧਰਮ ਨਹੀਂ, ਤਾਂ ਦੂਜੇ ਕਹਿੰਦੇ ਹੁੰਦੇ ਸੀ ਵਿਰੋਧੀ ਕਿ ਬਿਜਲੀ ਤਾਂ ਆਪੇ ਹੀ ਮਾਫ ਹੋ ਜੂਗੀ, ਜਦੋਂ ਬਿਜਲੀ ਆਉਣੀ ਨਹੀਂ, ਮੀਟਰ ਚੱਲਣਾ ਨਹੀਂ, ਬਿਜਲੀ ਆਪੇ ਹੀ ਮਾਫ ਹੋ ਜੂਗੀ, ਇਹਨਾਂ ਤੋਂ ਬਿਜਲੀ ਦਿੱਤੀ ਨਹੀਂ ਜਾਣੀ। ਹੁਣ ਦੋ ਸਾਲ ਹੋ ਗਏ, ਤੁਸੀਂ ਦੱਸ ਦਿਓ ਨੱਬੇ ਤੋਂ ਪਚਾਨਵੇਂ ਪਰਸੈਂਟ ਘਰਾਂ ਦਾ ਬਿੱਲ ਦਾ ਜਿਹੜਾ ਜ਼ੀਰੋ ਆਉਂਦਾ ਕਿ ਨਹੀਂ ਆਉਂਦਾ? ਜੇ ਆਉਂਦਾ ਤਾਂ ਤਾੜੀ ਮਾਰ ਕੇ ਦੱਸ ਦਿਓ, ਨਹੀਂ ਕਹਿੰਦੇ ਝੂਠ ਮਾਰੀ ਜਾਂਦੇ ਆ। ਕੋਈ ਵਿਤਕਰਾ ਨਹੀਂ ਕਿਸੇ ਦੇ ਨਾਲ ਕਿ ਕੌਣ ਕਿਵੇਂ ਆਗਾ, ਹਰ ਇੱਕ ਦਾ। ਜੇ ਕੋਈ ਹੁਣ ਦੋ ਏਸੀ ਲਾ ਕੇ ਕਹੇ ਵੀ ਮੈਨੂੰ ਬਿੱਲ ਆ ਗਿਆ, ਜੇ ਹੁਣ ਸ਼ਿਮਲਾ ਬਣਾਉਣਾ ਕਮਰੇ ਦਾ, ਫਿਰ ਬਿੱਲ ਤਾਂ ਭਰਨਾ ਪਊਗਾ, ਫਿਰ ਭਗਵੰਤ ਮਾਨ ਦਾ ਕੋਈ ਦੋਸ਼ ਨਹੀਂਗਾ, ਪਰ ਆਮ ਘਰਾਂ ਦਾ ਬਿੱਲ ਜ਼ੀਰੋ ਆਉਂਦਾ। ਫਿਰ ਅਸੀਂ ਕਿਹਾ ਇਕੱਲਾ ਘਰਾਂ ਦਾ ਨਹੀਂ, ਬਿਜਲੀ ਵਾਲੀ ਜਿਹੜੀ ਹੈਗੀ ਆ ਮੋਟਰਾਂ ਵਾਲੀ ਲਾਈਟ ਆ ਗਈ, ਅੱਗੇ ਅੱਠ ਘੰਟੇ ਆਉਂਦੀ ਸੀ, ਤੁਸੀਂ ਦੋ ਸੀਜ਼ਨ ਝੋਨਾ ਲਾਇਆਗਾ, ਇਕੱਲੇ ਅੱਠ ਘੰਟੇ ਨਹੀਂ ਗਏ, ਗਿਆਰਾਂ ਤੋਂ ਸੋਲਾਂ ਸੋਲਾਂ ਘੰਟੇ ਬਿਜਲੀ ਦਿੱਤੀ। ਅੱਗੇ ਆਏ ਮੋਟਰ ਵੇਖਣ ਜਾਂਦੇ ਸੀ ਕਿ ਬਿਜਲੀ ਆਊਗੀ ਕਿ ਨਹੀਂ। ਹੁਣ ਤੁਸੀਂ ਜਾਣਦੇ ਹੋ ਕਿ ਬਿਜਲੀ ਕਿਤੇ ਆਈ ਤਾਂ ਨਹੀਂ ਪਈ, ਦੂਜੇ ਦੇ ਜਾ ਕੇ ਵੱਟ ਤੋੜ ਕੇ ਪਾਣੀ ਤਾਂ ਨਹੀਂ ਪਈ ਜਾਂਦਾ। ਤੁਸੀਂ ਮੋਟਰ ਬੰਦ ਕਰਨ ਜ਼ਰੂਰ ਵੇਖਣ ਜਾਂਦੇ ਹੋ, ਇਹ ਵੇਖਣ ਨਹੀਂ ਜਾਂਦੇ ਕਿ ਬਿਜਲੀ ਆ ਗਈ ਕਿ ਨਹੀਂ ਆਈ। ਸੋਲਾਂ ਸੋਲਾਂ ਘੰਟੇ ਲਗਾਤਾਰ ਅਸੀਂ ਬਿਜਲੀ ਦਿੱਤੀ ਆ। ਹੁਣ ਨਰਮੇ ਦਾ ਸੀਜ਼ਨ ਆ, ਲਗਾਤਾਰ ਨਹਿਰ ਚਲਾ ਰਹੇ ਆ। ਆਪਣਾ ਜਿਹੜਾ ਚਾਰ ਸੌ ਕਿਊਸਕ ਪਾਣੀ ਸੀਗਾ ਜਿਹੜਾ ਹਰਿਆਣਾ ਦਿੰਦਾ ਨਹੀਂ ਸੀਗਾ, ਉਹ ਭਾਵੇਂ ਹਰਿਆਣੇ ਵਾਲੇ ਢਹਾਣੇ ਤੋਂ ਨਹਿਰ ਬੰਦ ਕਰ ਦਿੰਦੇ ਆ, ਪਰ ਆਪਣੇ ਵਾਲਾ ਚਾਰ ਸੌ ਕਿਊਸਕ ਪਾਣੀ ਹੋਣਾ ਲਗਾਤਾਰ ਹੈ। ਤੁਹਾਨੂੰ ਖੁਸ਼ਖਬਰੀ ਦਿੰਦੇ ਆ, ਮੀਟਿੰਗ ਹੋਈ ਆ ਗੀ, ਤੁਹਾਨੂੰ ਦੱਸ ਦਈਏ ਜਿਹੜਾ ਡੈਮ ਬਣਿਆ ਵਾਗਾ ਸੀ, ਜਿਹੜਾ ਡੈਮ ਦੇ ਉੱਤੋਂ ਪਾਕਿਸਤਾਨ ਨੂੰ ਪਾਣੀ ਜਾਂਦਾ ਸੀਗਾ, ਉਹ ਪਾਕਿਸਤਾਨ ਨੂੰ ਜਾਂਦਾ ਹੋਇਆ ਪਾਣੀ ਅਸੀਂ ਸ਼ਾਹਪੁਰ ਕੰਡੀ ਡੈਮ ਉਹ ਤੋਂ ਬਚਾਇਆਗਾ। ਉਹ ਅੱਗੇ ਪਾਕਿਸਤਾਨ ਨੂੰ ਵਾਧੂ ਚਲਾ ਜਾਂਦਾ, ਉੱਥੇ ਰੋਕ ਲਿਆ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਖਿਆ ਸੀਗਾ ਜਿਹੜਾ ਪਾਣੀ ਵੱਧ ਗਿਆ, ਹੁਣ ਸਾਨੂੰ ਚਾਰ ਸੌ ਕਿਊਸਕ ਆਉਂਦਾ ਹੈ ਭਾਖੜਾ ਦੇ ਵਿੱਚ, ਜੇ ਸਾਡਾ ਡਬਲ ਕਰ ਦੋ ਅੱਠ ਸੌ ਕਿਊਸਕ, ਫਿਰ ਭਾਵੇਂ ਢਹਾਣੇ ਤੋਂ ਕਿੰਨਾ ਮਰਜ਼ੀ ਉਹ ਰੋਕ ਲਿਆ ਕਰਨ।